ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਸੂਟ ਲੈ ਕੇ ਆਏ ਕਢਾਈ ਵਾਲੇ, ਬਹੁਤ ਹੀ ਘੈਂਟ ਸੂਟ ਤੇ ਬਹੁਤ ਹੀ ਘੈਂਟ ਪ੍ਰਾਈਸ ਦੇ ਵਿੱਚ ਕਢਾਈ ਵਾਲੇ ਸੂਟ ਆ। ਮਸ਼ਲੀਨ ਵੀ ਹੈਗੀ ਆ, ਡੀ ਪਿਓਰ ਵੀ ਹੈਗੀ ਆ ਤੇ ਪਲੱਸ ਕਰੇਪ ਵੀ ਹੈਗੀ ਆ, ਸਾਰੇ ਤਰ੍ਹਾਂ ਦੇ ਹੈਗੇ ਆ। ਸ਼ੁਰੂ ਕਰਦੇ ਆ, ਰੇਟ ਬਹੁਤ ਘੈਂਟ ਦੇ ਦਾਂਗੇ ਜੀ। ਦੁਕਾਨ ਤੇ ਆ ਕੇ ਜਾਂ ਅਗਰ ਤੁਸੀਂ ਆਰਡਰ ਕਰਨਾ, ਸੂਟ ਲੈਣਾ ਤਾਂ ਦੁਕਾਨ ਤੇ ਆ ਜਾਓ, ਦੁਕਾਨ ਤੇ ਆ ਕੇ ਤੁਹਾਨੂੰ ਰੇਟ ਦੱਸਾਂਗੇ। ਦੇਖੋ ਬਹੁਤ ਹੀ ਕਿੰਨਾ ਪਿਆਰਾ ਸੂਟ ਆ, ਬਹੁਤ ਹੀ ਪਿਆਰਾ ਸੂਟ ਆ, ਬਹੁਤ ਹੀ ਘੈਂਟ ਡਿਸਕਾਊਂਟ ਦੇ ਦਾਂਗੇ। ਨੇੜੇ ਤੋਂ ਕਰਕੇ ਦਿਖਾ ਦੇ ਲੱਖੇ, ਐਮ ਆਰ ਪੀ ਲੱਗੀ ਹੋਈ ਆ ਪਰ ਇਹਦਾ ਬਹੁਤ ਹੀ ਘੈਂਟ ਡਿਸਕਾਊਂਟ ਕਰਕੇ ਦੇ ਦਾਂਗੇ ਆਪਾਂ ਤੁਹਾਨੂੰ। ਲਓ ਜੀ ਦੇਖੋ ਕਿੰਨਾ ਪਿਆਰਾ ਸੂਟ ਆ, ਸਿਮਰ ਕਹਿੰਦੇ ਆ ਵੈਸੇ ਇਹਨੂੰ, ਸਿਮਰ ਕਹਿ ਕੇ ਵੇਚਦੇ ਆ, ਪਰ ਬਹੁਤ ਪਿਆਰਾ ਸੂਟ ਹੈਗਾ। ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦੇਣਾ ਜੀ, ਇਹ 'ਚ ਸਾਰੇ ਦੇਖ ਲਓ। ਪ੍ਰਾਈਸ ਤੁਹਾਨੂੰ ਦੁਕਾਨ ਤੇ ਆ ਕੇ ਪਤਾ ਲੱਗੂ। ਅਗਰ ਤੁਸੀਂ ਲੈਣਾ ਆਨਲਾਈਨ ਲੈਣਾ ਤਾਂ ਆਨਲਾਈਨ ਵੀ ਲੈ ਸਕਦੇ ਹੋ, WhatsApp ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ ਜੀ, ਤੁਹਾਨੂੰ ਆਨਲਾਈਨ ਕਰ ਦਾਂਗੇ। Nangal Cloth House ਆਪਣੀ ਦੁਕਾਨ ਦਾ ਨਾਮ ਹੈ ਜੀ, ਮਹਿਲ ਕਲਾਂ ਆਪਣੀ ਦੁਕਾਨ ਆ। ਜਲਦੀ ਤੋਂ ਜਲਦੀ, ਇਹ ਤਾਂ ਸਿਮਰ ਕਹਿ ਕੇ ਵੇਚਦਾ ਇਹ ਸੂਟ, ਵੈਸੇ ਸਿਮਰ ਹੈ ਨਹੀਂ ਗੀ ਪਰ ਸਿਮਰ ਦਾ ਕਹਿ ਕੇ ਵਿਕਦਾ। ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ, ਤੁਸੀਂ ਗੈਸ ਕਰ ਲਓ ਵੀ ਇਹ ਲੱਗਿਆ ਹੋਇਆ ਐਮ ਆਰ ਪੀ, ਇਹ ਤੋਂ ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ, ਬਹੁਤ ਵਧੀਆ ਲੈਸ ਕਰ ਦੂੰਗਾ। ਜਲਦੀ ਤੋਂ ਜਲਦੀ ਆ ਜਾਓ, ਜਿੰਨੀ ਜਲਦੀ ਆ ਸਕਦੇ ਹੋ ਉਨੀ ਜਲਦੀ ਆ ਜਾਓ। ਇੱਕ ਡਿਜ਼ਾਈਨ ਦੇ ਵਿੱਚ ਇਹ ਚਾਰ ਕਲਰ ਨੇ, ਬਹੁਤ ਹੀ ਪਿਆਰੇ ਨੇ। ਘੇਰੇ ਦਾ ਵਰਕ ਬਣਿਆ ਹੋਇਆ, ਉੱਪਰ ਤੱਕ ਬਣਿਆ, ਸਰਬੋਕਸੀ ਵਰਕ ਹੋਇਆ ਹੋਇਆ ਨਾਲ ਜੀ। ਲੰਬਾਈ ਦਾ ਕੋਈ ਚੱਕਰ ਨਹੀਂ, ਲੰਬਾਈ ਜਿੰਨੀ ਮਰਜ਼ੀ ਕਰ ਲਿਓ। ਇੱਕ ਡਿਜ਼ਾਈਨ ਇਹ ਹੋ ਗਿਆ ਜੀ, ਦੂਜਾ ਡਿਜ਼ਾਈਨ ਇਸੇ ਕੱਪੜੇ 'ਚ ਆ ਆ ਗਿਆ। ਲਓ ਜੀ ਦੇਖੋ, ਇਹਦਾ ਘੇਰਾ ਵੀ ਬਣਿਆ ਹੋਇਆ, ਗਲਾ ਵੀ ਬਣਿਆ ਹੋਇਆ ਜੀ, ਹਨਾ। ਇਹ 'ਚ ਹੈਗੇ ਚਾਰ ਡਿਜ਼ਾਈਨ ਜੀ। ਆਹ ਦੁਪੱਟਾ ਇਹਦਾ ਪੂਰਾ ਜਾਲ ਵਾਲਾ ਹੈਵੀ ਹੈ ਜੀ। ਲਓ ਜੀ ਦੇਖੋ ਇਹ ਦੁਪੱਟਾ ਹੈਗਾ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਆ, ਜਦੋਂ ਮਰਜ਼ੀ ਆ ਜਾਓ ਜੀ। ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਜਿਹੜੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ। ਅਗਰ ਕੋਈ ਸੂਟ ਪਸੰਦ ਆ ਤੁਹਾਨੂੰ, ਆਨਲਾਈਨ ਤੁਸੀਂ ਖਰੀਦਣਾ, ਕੈਸ਼ ਔਨ ਡਿਲੀਵਰੀ ਕਰ ਦੇਣੀ, ਪਹਿਲਾਂ ਦੱਸ ਰਿਹਾ ਜੀ, ਪੈਸੇ ਪਹਿਲਾਂ ਦੇਣੇ ਪੈਣਗੇ, ਉਸ ਤੋਂ ਬਾਅਦ ਸੂਟ ਬੁੱਕ ਕਰ ਦਾਂਗੇ ਤੁਹਾਡਾ। ਬਹੁਤ ਹੀ ਸੋਹਣੇ ਪ੍ਰਾਈਸ 'ਚ ਦੇ ਦੂੰਗਾ ਜੀ, ਬਹੁਤ ਹੀ ਘੈਂਟ ਪ੍ਰਾਈਸ 'ਚ ਦੇ ਦੂੰਗਾ। ਜਿਵੇਂ ਜਾਲ ਵਾਲੇ ਕੁੜੀਆਂ ਘੱਟ ਨਾ ਵੀ ਸੂਟ ਤੇ ਕਢਾਈ ਵਰਕ ਘੱਟ ਹੋਵੇ ਤੇ ਚੁੰਨੀ ਹੈਵੀ ਹੋਵੇ, ਆਹ ਚੀਜ਼ 'ਚ ਮਿਲੂਗਾ ਜੀ। ਸਿਮਰ ਤਕਰੀਬਨ ਪਾਇਆ ਹੋਇਆ ਇਦਾਂ ਹੀ ਲੱਗਦਾ ਜਿਵੇਂ ਸਿਮਰ ਦਾ ਸੂਟ ਪਾਇਆ ਹੁੰਦਾ ਜੀ। ਇਹਦੇ ਚਾਰੇ ਰੰਗ ਹੈਗੇ ਆਹ ਵਾਲੇ ਜੀ। ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਲੈ ਲਓ, ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ, ਬਹੁਤ ਹੀ ਘੈਂਟ ਪ੍ਰਾਈਸ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਮਸ਼ਲੀਨ। ਲਓ ਜੀ ਮਸ਼ਲੀਨ ਤੇ ਕੰਟਰਾਸਟ ਵਰਕ ਨਾਲ ਸੂਟ ਬਣਵਾਇਆ ਜੀ ਆਪਾਂ, ਵਧੀਆ ਮਸ਼ਲੀਨ ਆ, ਹੈਂਡ ਵਰਕ ਹੋਇਆ ਹੋਇਆ ਨਾਲ ਜੀ। ਬਾਜ਼ਾਰ ਦੇ ਵਿੱਚ ਪੰਦਰਾਂ ਅਠਾਰਾਂ ਸੌ ਰੁਪਏ ਦੀ ਰੇਂਜ 'ਚ ਵਿਕਦੇ ਆ, ਆਪਾਂ ਬਹੁਤ ਘੈਂਟ ਪ੍ਰਾਈਸ 'ਚ ਦੇ ਦਾਂਗੇ ਜੀ। ਕੰਟਰਾਸਟ ਮੈਚਿੰਗ ਦੁਪੱਟੇ ਨਾਲ ਬਣਾਇਆ ਇਹ। ਲਓ ਜੀ ਦੇਖੋ ਸੂਟ ਦੇਖੋ, ਰੰਗ ਤੁਹਾਨੂੰ ਦਿਖਾ ਦਾਂਗੇ ਜੀ ਇਹਦੇ। ਸੂਟ ਬਹੁਤ ਪਿਆਰਾ, ਡਿਜ਼ਾਈਨ ਚੈੱਕ ਕਰ ਲਓ। ਵਰਕ ਕਢਾਈ ਨਾਲ ਦਾ ਦੁਪੱਟਾ ਹੋਊਗਾ ਜੀ, ਕੱਟ ਵਰਕ ਵਾਲਾ ਕਢਾਈ ਨਾਲ ਦਾ ਦੁਪੱਟਾ ਹੋਊਗਾ, ਹੈਂਡ ਵਰਕ ਸਾਰੇ ਤੇ ਹੋਇਆ ਹੋਇਆ। ਐਮ ਆਰ ਪੀ ਪੰਦਰਾਂ ਸੌ ਆ, ਪਰ ਇਹ ਤੋਂ ਬਹੁਤ ਵਧੀਆ ਲੈਸ ਕਰਕੇ ਦੇ ਦੂੰਗਾ ਤੁਹਾਨੂੰ। ਇਹਦੇ ਵਿੱਚ ਕਲਰ ਦੇਖ ਲਓ ਜੀ, ਇੱਕ ਇਹ ਕਲਰ ਹੋ ਗਿਆ, ਇੱਕ ਆ ਬਲੈਕ ਦਾ ਡਿਜ਼ਾਈਨ ਆ ਗਿਆ। ਲਓ ਜੀ ਦੇਖੋ ਕਿੰਨਾ ਪਿਆਰਾ, ਜਿਹਨੇ ਬਲੈਕ ਚਾਹੀਦਾ ਹਨਾ, ਬਲੈਕ ਨਾਲ ਰੈੱਡ ਦੀ ਮੈਚਿੰਗ ਬਹੁਤ ਪਿਆਰੀ ਹੈ ਜੀ। ਜਲਦੀ ਤੋਂ ਜਲਦੀ ਬੁੱਕ ਕਰ ਲਓ, ਜਿੰਨੀ ਜਲਦੀ ਬੁੱਕ ਕਰੋਗੇ ਜੀ ਉਨੀ ਜਲਦੀ ਤੁਹਾਡਾ ਸੂਟ ਆ ਜਾਊਗਾ ਜੀ। ਕਢਾਈ ਵਾਲੇ ਸੂਟ ਬਹੁਤ ਹੀ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ। ਦੇਖੋ ਰੈੱਡ ਕਲਰ ਦਾ ਦੁਪੱਟਾ ਵਰਕ ਨਾਲ ਦਾ, ਠੀਕ ਆ। ਲਓ ਜੀ ਉਸ ਤੋਂ ਬਾਅਦ ਇੱਕ ਆ ਆ ਗਿਆ ਕਲਰ। ਮੈਂ ਤੁਹਾਨੂੰ ਖੋਲ ਕੇ ਸੂਟ ਤਾਂ ਦਿਖਾਉਣੇ ਆ ਜੀ, ਕਿਉਂਕਿ ਬਾਅਦ 'ਚ ਫੋਟੋਆਂ ਨਹੀਂ ਸੈਂਡ ਕਰੀਆਂ ਜਾਂਦੀਆਂ ਹਨਾ। ਜਿਹੜਾ ਵੀ ਹੁਣ ਤੁਹਾਨੂੰ ਸੂਟ ਪਸੰਦ ਆਗਾ ਉਹ ਦੇਖ ਲਓ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸੋਹਣੀ ਜ਼ਰੂਰ ਲੱਗੂਗੀ, ਲਾਈਕ ਕਰ ਦਿਓ, ਸ਼ੇਅਰ ਕਰਿਆ ਕਰੋ ਵੀਡੀਓ ਤੁਸੀਂ ਜਲਦੀ ਤੋਂ ਜਿੰਨੀ ਜਲਦੀ ਤੁਹਾਡਾ ਫਾਇਦਾ ਹੁੰਦਾ ਨਾ, ਤੁਹਾਡੇ ਰਿਸ਼ਤੇਦਾਰਾਂ ਦਾ, ਦੋਸਤਾਂ ਮਿੱਤਰਾਂ ਦਾ ਨਾ ਫਾਇਦਾ ਕਰਾਇਆ ਕਰੋ। ਲਓ ਜੀ ਦੇਖੋ ਬਹੁਤ ਪਿਆਰੇ ਪਿਆਰੇ ਸੂਟ ਆ, ਬਹੁਤ ਘੈਂਟ ਘੈਂਟ ਕਲਰ ਨੇ ਜੀ। ਦੇਖੋ ਕਿੰਨਾ ਪਿਆਰਾ ਕਲਰ ਆ, ਮਸ਼ਲੀਨ ਦਾ ਪੂਰਾ ਸੂਟ ਆ, ਪੰਜ ਮੀਟਰ ਕੱਟ ਚ, ਲੰਬਾਈ ਦਾ ਕੋਈ ਚੱਕਰ ਨਹੀਂ, ਲੰਬਾਈ ਜਿੰਨੀ ਮਰਜ਼ੀ ਕਰ ਲਓ ਜੀ। ਆ ਲਓ ਲਾਈਟ ਨਾਲ ਡਾਰਕ ਦਾ ਕੰਬੀਨੇਸ਼ਨ। ਲਓ ਜੀ, ਲਵੈਂਡਰ ਕਲਰ 'ਚ ਆ ਗਿਆ। ਦੇਖੋ ਕਿੰਨੀ ਪਿਆਰੀ ਕੰਬੀਨੇਸ਼ਨ ਬਣਿਆ ਹੋਇਆ ਜੀ। ਬਹੁਤ ਹੀ ਘੈਂਟ ਚੀਜ਼ਾਂ ਨੇ ਜੀ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਵਾਪਸ ਭੇਜ ਦਿਓ, ਸਾਨੂੰ ਬੁੱਕ ਕਰਾ ਲਓ ਜੀ। ਅਗਰ ਦੁਕਾਨ ਤੇ ਨਹੀਂ ਆ ਸਕਦੇ, ਆਨਲਾਈਨ ਤੁਹਾਡੇ ਘਰੇ ਕੋਰੀਅਰ ਰਾਹੀਂ ਭੇਜ ਦਾਂਗੇ, ਪਰ ਕੈਸ਼ ਔਨ ਡਿਲੀਵਰੀ ਹੈ ਨਹੀਂ। ਸ਼ਿਪਿੰਗ ਤੇ ਸ਼ਿਪਿੰਗ ਚਲੋ ਵਿੱਚ ਹੀ ਸ਼ਿਪਿੰਗ ਕਰਕੇ ਤੁਹਾਨੂੰ ਰੇਟ ਦੱਸਾਂਗੇ ਜੀ, ਸ਼ਿਪਿੰਗ ਕਰਕੇ ਤੁਹਾਨੂੰ ਵਿੱਚ ਹੀ ਰੇਟ ਦੱਸ ਦਾਂਗੇ ਜੀ। ਜਲਦੀ ਤੋਂ ਜਲਦੀ ਆ ਜਾਓ। ਅਗਰ ਦੁਕਾਨ ਤੋਂ ਅਗਲੇ ਨਾਲ ਦੁਕਾਨ ਤੋਂ ਅੱਗੇ ਲੈ ਲਓ, ਨਹੀਂ ਲੈ ਸਕਦੇ, ਦੁਕਾਨ ਤੇ ਨਹੀਂ ਆ ਸਕਦੇ, ਦੂਰੋਂ ਵੀਡੀਓ ਦੇਖਦੇ ਹੋ ਤਾਂ ਆਨਲਾਈਨ ਆਰਡਰ ਕਰ ਸਕਦੇ ਹੋ ਜੀ। ਸ਼ਿਪਿੰਗ ਦਾ ਖਰਚਾ ਵਿੱਚ ਹੀ ਤੁਹਾਨੂੰ ਦੱਸ ਦਾਂਗੇ, ਬਹੁਤ ਘੈਂਟ ਪ੍ਰਾਈਸ ਦੇ ਦੂੰਗਾ। ਉਸ ਤੋਂ ਬਾਅਦ ਆ ਗਈ ਕਰੇਵ ਜੀ। ਲਓ ਜੀ, ਨੈਚੁਰਲ ਕਰੇਵ ਹੈਂਡ ਵਰਕ ਦੇ ਨਾਲ ਬਹੁਤ ਪਿਆਰੇ ਸੂਟ ਆ ਜੀ, ਬਹੁਤ ਹੀ ਪਿਆਰੇ ਸੂਟ ਨੇ। ਦੇਖੋ ਸਾਰਾ ਸੂਟ ਕੱਢਿਆ ਹੋਇਆ, ਦੇਖੋ ਜੀ, ਬਹੁਤ ਘੈਂਟ ਚੀਜ਼ ਆ ਜੀ। ਦੁਪੱਟਾ ਮਸ਼ਲੀਨ ਦਾ, ਬਹੁਤ ਘੈਂਟ ਵਰਕ ਆ ਦੁਪੱਟੇ ਤੇ ਵੀ, ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ, ਬਹੁਤ ਲੈਸ ਕਰਕੇ ਦੇ ਦੂੰਗਾ ਮੈਂ ਸੂਟ ਆ ਜਿਹੜੇ ਲੱਗੇ ਹੋਏ ਨਾ ਐਮ ਆਰ ਪੀ ਇੰਨੇ ਦਾ ਵਿਕਦਾ ਜੀ ਬਾਜ਼ਾਰਾਂ 'ਚ ਇਹ, ਇਹ ਤੋਂ ਬਹੁਤ ਲੈਸ ਕਰਕੇ ਦੇ ਦੂੰਗਾ ਮੈਂ। Nangal Cloth House ਮਹਿਲ ਕਲਾਂ, ਜਿੰਨੇ ਜਲਦੀ ਹੋ ਸਕਦਾ ਉਨੀ ਜਲਦੀ ਬੁੱਕ ਕਰ ਲਓ। ਲਓ ਜੀ, ਦੇਖੋ ਕਿੰਨਾ ਪਿਆਰਾ ਦੁਪੱਟਾ, ਕਿੰਨਾ ਸੋਹਣਾ ਸੂਟ ਆ। ਇਹ 'ਚ ਹੈਗੇ ਆ ਤਿੰਨ ਚਾਰ ਕਲਰ ਆਪਣੇ ਕੋਲ ਇਹ 'ਚ ਨੇ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹਨਾ, ਉਹਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਵਾਪਸ ਕਰ ਦਿਓ, ਰੇਟ ਤੁਹਾਨੂੰ ਦੱਸ ਦਾਂਗੇ ਜੀ। ਆਪਣਾ ਗੱਲ ਕਰਨ ਦਾ ਟਾਈਮ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ, ਉੱਤੇ WhatsApp ਕਰ ਲਓ ਤੇ ਮੈਸੇਜ ਕਰ ਲਓ ਜੀ। ਸੂਟ ਤੁਹਾਨੂੰ ਬੁੱਕ ਕਰਕੇ ਤੁਹਾਡਾ ਭੇਜ ਦਾਂਗੇ ਜੀ। ਅਗਰ ਸੇਲ ਹੋ ਜਾਊਗਾ ਫਿਰ ਉਹ ਤੁਹਾਨੂੰ ਮਨਾ ਕਰ ਦਾਂਗੇ, ਪਰ ਜੇ ਤੁਸੀਂ ਲੈਣਾ ਗਾ ਤਾਂ ਜਲਦੀ ਤੋਂ ਜਲਦੀ ਬੁੱਕ ਕਰ ਲਓ, ਮੈਨੂੰ ਪਤਾ ਇਹ ਜਲਦੀ ਉੱਡ ਜਾਣੇ ਆ। ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਹੀ ਪਿਆਰੇ ਸੂਟ ਨੇ। ਮਾਲ ਹਜੇ ਆਈ ਆ। ਤੁਸੀਂ ਬਹੁਤ ਪਿਆਰ ਕਰ ਰਹੇ ਹੋ, ਇਹਦੇ ਮੁਤਾਬਕ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਆਪਾਂ ਦਿੰਦੇ ਹੋ ਹਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਕਿਉਂਕਿ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਿਣੇ ਆ। ਵੀਡੀਓ ਸੋਹਣੀ ਲੱਗੀ ਤਾਂ ਲਾਈਕ ਕਰ ਲਿਓ, ਸ਼ੇਅਰ ਕਰਿਆ ਕਰੋ ਜਰੂਰ ਜੀ, ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਹਨਾ। ਤੇ ਸੂਟ ਤਾਂ ਤੁਹਾਨੂੰ ਦੇ ਹੀ ਦੇਣਾ ਆਪਾਂ, ਬਹੁਤ ਘੈਂਟ ਪ੍ਰਾਈਸ 'ਚ ਦੇ ਦਾਂਗੇ। ਮਸ਼ਲੀਨ ਦਾ ਉਹਦਾ ਸੂਟ ਆ, ਸੌਰੀ ਕਰੇਵ ਦਾ ਇਹ। ਇਹਦੇ 'ਚ ਕਲਰ ਦੇਖ ਲਓ ਜੀ, ਆਹ ਲਓ, ਆਹ ਲਓ, ਆਹ ਕਲਰ ਦਾ ਪੂਰਾ ਰਿਵਾਜ ਆ ਜੀ ਅੱਜ ਕੱਲ੍ਹ। ਲਓ ਜੀ, ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ ਜੀ, ਬਹੁਤ ਹੀ ਸੋਹਣੇ ਪ੍ਰਾਈਸ 'ਚ ਸੂਟ ਦੇ ਦੂੰਗਾ, ਬਹੁਤ ਵਧੀਆ ਲੈਸ ਕਰਕੇ ਦੇ ਦੂੰਗਾ ਜੀ। Nangal Cloth House ਮਹਿਲ ਕਲਾਂ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਬੁੱਕ ਕਰਾ ਲਓ ਜੀ, ਕਿਉਂਕਿ ਫਿਰ ਸੂਟ ਵਿਕ ਜਾਣੇ ਆ, ਫਿਰ ਔਖਾ ਹੋ ਜਾਊਗਾ ਜੀ ਹਨਾ। ਰਾਤ ਨੂੰ ਆਪਦਾ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ, ਪੇਮੈਂਟ ਪਾ ਦਿਓ, ਪੇਮੈਂਟ ਪਾ ਕੇ ਬੁੱਕ ਕਰਾ ਲਓ ਜੀ। ਆਹ ਲਓ, ਕਿਊ ਆਰ ਕੋਡ ਲਾ ਦੂੰਗਾ ਮੈਂ ਉਹਦੇ ਤੇ ਆਪਣੇ ਤੇ ਡੀ ਪੀ ਤੇ, ਡੀ ਪੀ ਤੇ ਕਿਊ ਆਰ ਕੋਡ ਲੱਗਿਆ ਹੋਊਗਾ। ਅਗਰ ਤੁਹਾਨੂੰ ਸੂਟ ਕੋਈ ਵੀ ਪਸੰਦ ਹੋਇਆ ਹਨਾ ਤਾਂ ਆਪਦੀ ਬੁਕਿੰਗ ਅਮਾਉਂਟ ਭੇਜ ਸਕਦੇ ਹੋ ਜੀ। ਮੰਨ ਕੇ ਚੱਲੋ ਵੀ ਇਹਨਾਂ ਦਾ ਪ੍ਰਾਈਸ ਹੈਗਾ ਹਜ਼ਾਰ ਰੁਪਏ ਤੋਂ ਲੈ ਕੇ ਬਾਰਾਂ ਤੇਰਾਂ ਸੌ, ਬਾਰਾਂ ਤੇਰਾਂ ਸੌ ਰੁਪਏ ਤੱਕ ਹੀ ਮੰਨ ਕੇ ਚੱਲੋ ਜੀ। ਹਜ਼ਾਰ ਰੁਪਏ ਤੋਂ ਲੈ ਕੇ ਬਾਰਾਂ ਤੇਰਾਂ ਸੌ ਦੇ ਵਿੱਚ ਵਿੱਚ ਪ੍ਰਾਈਸ ਸੂਟਾਂ ਦਾ ਸਾਰਿਆਂ ਦਾ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ। ਜਿਵੇਂ ਆਹ ਸੂਟ ਇੱਕ ਗੈਸ ਦੇ ਦੇਣਾ ਤੁਹਾਨੂੰ ਸਤਾਰਾਂ ਸੌ ਰੁਪਏ ਦਾ, ਲੈਸ ਕਰਕੇ ਤੁਹਾਨੂੰ ਇਹ ਬਾਰਾਂ ਸੌ ਰੁਪਏ ਦਾ ਲੱਗ ਜੂਗਾ ਜੀ। ਇੱਕੋ ਹੀ ਪ੍ਰਾਈਸ ਬਾਰਾਂ ਸੌ ਰੁਪਏ ਦਾ ਲਾ ਦਾਂਗੇ ਲੈਸ ਕਰਕੇ ਸੂਟ। ਲਓ ਜੀ, ਆਹ ਸੀਗਾ, ਇਹ ਹੈਗਾ ਸਾਢੇ ਤੇਰਾਂ ਸੌ ਰੁਪਏ ਦਾ ਸੂਟ, ਬਹੁਤ ਪਿਆਰਾ ਹੈਗਾ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ ਜੀ, ਅਗਰ ਬਾਅਦ ਚ ਵਿਕ ਗਏ ਫਿਰ ਔਖਾ ਹੋ ਜਾਊਗਾ। ਚਲੋ ਰੇਟ ਵੀ ਦੱਸ ਹੀ ਦੇਣਾ। ਲਓ ਜੀ, ਆਹ ਤੇਰਾਂ ਸੌ ਪੰਜਾਹ ਰੁਪਏ ਦਾ ਸੂਟ ਆ, ਲਾਸਟ ਸ਼ਿਪਿੰਗ ਫ੍ਰੀ ਆ ਜੀ। ਇਹ ਤੇ ਤੇਰਾਂ ਸੌ ਪੰਜਾਹ ਰੁਪਏ ਦਾ ਸੂਟ ਆ, ਸ਼ਿਪਿੰਗ ਫ੍ਰੀ ਆ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਬੁੱਕ ਕਰਾ ਲਓ ਜੀ, ਬਾਅਦ ਚ ਫਿਰ ਇਹ ਸੇਲ ਹੋ ਜਾਣੇ ਆ, ਮਿਲਣੇ ਨਹੀਂ ਹੈਗੇ। ਤੇਰਾਂ ਸੌ ਡੀ ਪੀ ਦੇ ਉੱਤੇ ਕਿਊ ਆਰ ਕੋਡ ਆਪਣਾ ਲੱਗਿਆ ਹੋਇਆ, ਆਪਣਾ ਪੂਰਾ ਐਡਰੈਸ ਤੇ ਕਿਊ ਆਰ ਕੋਡ ਲੱਗਿਆ ਹੋਇਆ, ਉਹ 'ਚ ਪੇਮੈਂਟ ਕਰ ਪਾ ਕੇ ਸੂਟ ਦੀ ਫੋਟੋ ਭੇਜ ਕੇ ਬੁੱਕ ਕਰਾ ਲਓ। ਰਾਤ ਨੂੰ ਸਵੇਰੇ ਤੁਹਾਨੂੰ ਭੇਜ ਦਾਂਗਾ। ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ, ਇੱਕ ਮਿੰਟ ਜੀ ਸਾਰਾ ਖੋਲ੍ਹਦਾ ਮੈਂ। ਬਹੁਤ ਹੀ ਪਿਆਰੇ ਡਿਜ਼ਾਈਨ ਆ ਜੀ। ਕਲਰ ਅੱਜ ਕੱਲ੍ਹ ਜਿਹੜੇ ਚੱਲਦੇ ਆ ਨਾ, trending 'ਚ ਕਲਰ ਨੇ ਜੀ, ਬਹੁਤ ਹੀ ਪਿਆਰੇ ਕਲਰ ਨੇ, ਸਾਰੇ ਨਵੇਂ ਡਿਜ਼ਾਈਨ ਹੈ ਜੀ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਆ, ਜਦੋਂ ਮਰਜ਼ੀ ਆ ਜਾਓ ਜੀ। ਹੈਂਡ ਵਰਕ ਦਾ ਸੂਟ ਆ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ, ਬਹੁਤ ਹੀ ਘੈਂਟ ਕਢਾਈ ਆ, ਬਹੁਤ ਹੀ ਸਫਾਈ ਨਾਲ ਵਰਕ ਕਰਿਆ ਹੋਇਆ ਜੀ। ਆਹ ਦੁਪੱਟਾ ਜੀ ਇਹਦਾ ਪਿਓਰ ਮਸ਼ਲੀਨ ਦਾ ਦੁਪੱਟਾ, ਮਸ਼ਲੀਨ ਦਾ ਦੁਪੱਟਾ, ਸੌਰੀ ਪਿਓਰ ਦਾ ਨਹੀਂ ਹੈਗਾ, ਮਸ਼ਲੀਨ ਦਾ ਦੁਪੱਟਾ ਜੀ। ਦੇਖੋ ਚਮਕ ਵਾਲਾ ਮਸ਼ੀਨ ਦਾ ਦੁਪੱਟਾ ਹੁੰਦਾ, ਬਹੁਤ ਹੀ ਵਧੀਆ ਚੁੰਨੀ ਬਣਾਈ ਹੋਈ ਹੈ। ਇਹ ਨਹੀਂ ਹੈਗਾ ਵੀ ਕੱਟ ਵਰਕ ਕਰਕੇ ਛੋਟੀ ਨਹੀਂ ਬਣਾਈ ਹੋਈ, ਢਾਈ ਮੀਟਰ ਦਾ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਜੀ। Nangal Cloth House ਮਹਿਲ ਕਲਾਂ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਬੁੱਕ ਕਰਾ ਲਓ ਜੀ। ਤੇਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ। ਲਓ ਜੀ, ਰੇਟ ਵੀ ਮੈਂ ਤੁਹਾਨੂੰ ਦੱਸਤਾ, ਆ ਜਾਓ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ। ਰੇਟ ਵੀ ਹੁਣ ਤੁਹਾਨੂੰ ਦੁਬਾਰੇ ਆਪਾਂ ਚੱਕ ਕੇ ਦੇਖ ਲੈਂਦੇ ਆ ਜੀ। ਕਲਰ ਮੈਂ ਤੁਹਾਨੂੰ ਦਿਖਾਤੇ, ਜਿਵੇਂ ਆਹ ਸੀਗਾ ਇਹ ਤੇਰਾਂ ਸੌ ਪੰਜਾਹ ਰੁਪਏ ਦਾ ਹੋ ਗਿਆ ਜੀ। ਉਸ ਤੋਂ ਬਾਅਦ ਰੇਟ ਵੀ ਤੁਹਾਨੂੰ ਦੱਸ ਦਿੰਦੇ ਹਾਂ, ਇਹ ਹੈਗਾ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਠੀਕ ਆ। ਇਹਦੇ 'ਚ ਜਿੰਨੇ ਕਲਰ ਹੈਗੇ ਆ ਤੁਹਾਨੂੰ ਉਹ ਵੀ ਦਿਖਾਤੇ ਜੀ। ਆ ਬਲੈਕ ਵੀ ਇਹਦੇ 'ਚ ਹੀ ਆ, ਠੀਕ ਆ। ਉਸ ਤੋਂ ਬਾਅਦ ਆ ਗਿਆ ਇਹ ਵੀ ਬਾਰਾਂ ਸੌ ਪੰਜਾਹ, ਆਹ ਤੇਰਾਂ ਸੌ ਪੰਜਾਹ ਰੁਪਏ ਵਾਲੇ 'ਚ ਆ ਗਿਆ ਜੀ, ਤੇਰਾਂ ਸੌ ਪੰਜਾਹ ਰੁਪਏ ਦਾ ਲਾ ਦਾਂਗੇ ਇਹ ਵੀ ਆਪਾਂ, ਠੀਕ ਆ ਜੀ। ਆ ਵੀ ਇਹਦੇ ਨਾਲ ਦੀ ਆ, ਤੇਰਾਂ ਸੌ ਪੰਜਾਹ ਰੁਪਏ ਦਾ ਹੋ ਗਿਆ ਜੀ ਇਹ, ਠੀਕ ਆ। ਲਓ ਜੀ, ਉਸ ਤੋਂ ਬਾਅਦ ਆ ਗਿਆ ਇਹ ਵੀ ਤੇਰਾਂ ਸੌ ਪੰਜਾਹ ਰੁਪਏ 'ਚ ਹੀ ਲਾ ਦਾਂਗੇ। ਸ਼ਿਪਿੰਗ ਫ੍ਰੀ ਆ ਜੀ, ਸ਼ਿਪਿੰਗ ਇਹਦੀ ਫ੍ਰੀ ਕਰਤੀ। ਆ ਜਾਓ ਜੀ, ਇਹ ਵੀ ਆ ਵੀ ਤੇਰਾਂ ਸੌ ਪੰਜਾਹ ਰੁਪਏ 'ਚ ਹੀ ਆ ਗਿਆ ਜੀ। ਲਓ ਜੀ, ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ ਜੀ। ਲਓ ਜੀ, ਇਹ ਤੇਰਾਂ ਸੌ ਪੰਜਾਹ ਰੁਪਏ 'ਚ ਆ ਗਿਆ। ਉਸ ਤੋਂ ਬਾਅਦ ਆ ਗਿਆ ਮਸ਼ਲੀਨ ਦਾ ਇਹ ਸੂਟ, ਇੱਕੋ ਹੀ ਪ੍ਰਾਈਜ਼ ਹਜ਼ਾਰ ਰੁਪਏ ਦਾ ਜੀ, ਸ਼ਿਪਿੰਗ ਫ੍ਰੀ, ਇੱਕ ਹਜ਼ਾਰ ਰੁਪਏ ਦਾ ਸੂਟ ਹੈ ਜੀ। ਇਹ 'ਚ ਬਾਰਾਂ ਤੇਰਾਂ ਕਲਰ ਨੇ ਜੀ। ਲਓ ਆਹ ਸਾਰੇ ਕਲਰ, ਇੱਕ ਹਜ਼ਾਰ ਰੁਪਏ ਦਾ ਸੂਟ ਆ, ਸਿਰਫ ਇੱਕ ਹਜ਼ਾਰ ਰੁਪਏ ਦਾ। ਦੇਖਿਓ ਉਧਰ, ਆਹ ਜਿਹੜਾ ਦੁਪੱਟਾ ਹੈਵੀ ਵਾਲਾ ਸੀਗਾ ਜੀ, ਇਹ ਤੁਹਾਨੂੰ ਲਾ ਦਾਂਗੇ ਆਪਾਂ ਸਾਢੇ ਤੇਰਾਂ ਸੌ ਰੁਪਏ ਦਾ, ਤੇਰਾਂ ਸੌ ਪੰਜਾਹ ਰੁਪਏ ਦਾ ਸੂਟ ਆ। ਸਿਮਰ ਦੀ ਕਾਪੀ ਹੈ ਜੀ ਇਹ, ਕੱਪੜਾ ਸਿਮਰ ਵਰਗਾ ਦਾ, ਪਰ ਓਰੀਜਨਲ ਸਿਮਰ ਨਹੀਂ ਹੈਗੀ ਜੀ। ਤੇਰਾਂ ਸੌ ਪੰਜਾਹ ਰੁਪਏ ਦਾ ਇਹ ਸੂਟ ਲਾ ਦੂੰਗਾ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਫੋਟੋ ਲੈ ਕੇ, ਸਕਰੀਨਸ਼ਾਟ ਲੈ ਕੇ ਬੁੱਕ ਕਰਾ ਲਓ ਜੀ, ਤੇ ਅਮਾਉਂਟ ਮੈਨੂੰ ਭੇਜ ਦਿਓ। ਡੀਪੀ ਦੇ ਨਾ ਕਿਊ ਆਰ ਕੋਡ ਆਪਣਾ ਲੱਗਿਆ ਹੋਇਆ, ਉਹ 'ਚ ਪਾ ਕੇ ਜਿਹੜਾ ਸੂਟ ਤੁਸੀਂ ਲੈਣਾ ਗਾ ਉਹਦੀ ਪੇਮੈਂਟ ਭੇਜ ਦਿਓ, ਆਪਣਾ ਐਡਰੈਸ ਭੇਜ ਦਿਓ, ਕੱਲ੍ਹ ਨੂੰ ਸਵੇਰੇ ਤੁਹਾਨੂੰ ਕੋਰੀਅਰ ਕਰਵਾ ਦਾਂਗੇ ਜੀ, ਨਾ ਚਾਰ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਸੂਟ ਮਿਲ ਜੂ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ, ਮਹਿਲ ਕਲਾਂ ਸ਼ਾਪ ਆਪਣੀ ਬਰਨਾਲੇ ਜ਼ਿਲ੍ਹੇ ਦੇ ਵਿੱਚ। ਜੇ ਦੁਕਾਨ ਤੇ ਆ ਕੇ ਲੈ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਹੈ, ਅਗਰ ਨਹੀਂ ਆ ਸਕਦੇ ਆਨਲਾਈਨ ਲੈਣਾ ਤਾਂ ਆਨਲਾਈਨ ਵੀ ਦੇ ਦਾਂਗੇ, ਠੀਕ ਹੈ ਜੀ। ਇਹ ਹੋ ਗਿਆ। ਉਸ ਤੋਂ ਬਾਅਦ ਇਹ ਸੂਟ ਆ ਗਿਆ, ਇਹ ਤੁਹਾਨੂੰ ਲਾ ਦਾਂਗੇ ਗਿਆਰਾਂ ਸੌ ਪੰਜਾਹ ਰੁਪਏ 'ਚ ਜੀ, ਨਹੀਂ ਸੌਰੀ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ, ਬਾਰਾਂ ਸੌ ਪੰਜਾਹ ਰੁਪਏ ਦਾ ਇਹ ਸੂਟ ਆ। ਇਹਦੇ ਨਾਲ ਦੁਪੱਟਾ ਇਦਾਂ ਕੱਟ ਵਰਕ ਵਾਲਾ ਜੀ, ਸੇਮ ਕੱਪੜੇ ਨਾਲ ਦਾ ਦੁਪੱਟਾ, ਜਿਹੜੇ ਕੱਪੜੇ ਦਾ ਸੂਟ ਬਣਿਆ ਉਸੇ ਕੱਪੜੇ ਦੀ ਦੁਪੱਟਾ ਜੀ। ਲਓ ਬਾਰਾਂ ਸੌ ਪੰਜਾਹ ਰੁਪਏ ਦਾ ਇਹ ਸੂਟ ਆ ਜੀ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਆ। ਅਗਰ ਆਨਲਾਈਨ ਕਹੋ ਆਨਲਾਈਨ ਭੇਜ ਦਾਂਗੇ ਜੀ, ਆਫਲਾਈਨ ਲੈਣਾ ਤਾਂ ਦੁਕਾਨ ਤੇ ਆ ਕੇ ਲੈ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਸੀਂ ਨਹੀਂ ਡੀਲ ਕਰਦੇ ਜੀ, ਪੈਸੇ ਪਹਿਲਾਂ ਦੇਣੇ ਪੈਣਗੇ। ਆਪਣਾ ਐਡਰੈਸ ਭੇਜ ਦਿਓ, ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਰੀਅਰ ਮਿਲ ਜਾਊਗਾ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।